ਆ ਖਾਰਾ ਦਿਓ ਮਾੜਾ ਜਿਹਾ।
ਓਏ, ਆਹ ਕੀ ਕਰੀ ਜਾਨੀ ਆ?
ਕੁਝ ਨਹੀਂ, ਥੱਕੀ ਜਿਹੀ ਹੋਈ ਸੀ, ਮੈਂ ਸੋਚਿਆ ਮੈਂ ਵੀ ਦੋ ਪੈਗ ਲਾ ਲਾਂ।
ਨਾ ਹੁਣ ਤੂੰ ਥਕਾਵਟ ਲਾਹੁਣ ਲਈ ਦਾਰੂ ਪੀਏਂਗੀ? ਚੁੱਪ ਕਰਕੇ ਨਾ ਗਲਾਸ ਜਿਹਾ ਥੱਲੇ ਰੱਖ ਦੇ, ਜਾ ਕੇ ਕੋਈ ਦਵਾਈ ਦਵੂਈ ਲੈ ਲਾ।
ਸਾਰੇ ਤਾਂ ਕਹਿੰਦੇ ਆ ਦਾਰੂ ਪੀਣ ਨਾਲ ਥਕਾਵਟ ਦੂਰ ਹੋ ਜਾਂਦੀ, ਫਿਰ ਦਵਾਈਆਂ ਲੈਣ ਦੀ ਕੀ ਲੋੜ ਆ?
ਤੈਨੂੰ ਕਿਹਨੇ ਕਿਹਾ?
ਕਹਿਣਾ ਕਿਹਨੇ ਆ, ਤੁਸੀਂ ਵੀ ਤਾਂ ਰੋਜ਼ ਇਹੀ ਕਹਿ ਕੇ ਦਾਰੂ ਪੀਂਦੇ ਹੋ ਕਿ ਦਾਰੂ ਪੀਣ ਨਾਲ ਥਕਾਵਟ ਦੂਰ ਹੋ ਜਾਂਦੀ ਆ।
ਉਹ ਮੈਂ ਤਾਂ ਬੰਦਾ ਵਾਂ, ਬੰਦੇ ਦਾਰੂ ਪੀ ਸਕਦੇ ਆ।
ਕਦੀ ਨਾ ਪਿੰਡੋਂ ਬਾਹਰ ਜਾ ਕੇ ਦੇਖੋ, ਚੰਡੀਗੜ੍ਹ ਦੀਆਂ ਕੁੜੀਆਂ ਰੋਜ਼ ਦਾਰੂ ਪੀਂਦੀਆਂ ਬਾਹਰਲੇ ਦੇਸ਼ਾਂ ਦੀਆਂ ਕੁੜੀਆਂ ਵਾਂਗੂ।
ਉਹ ਬਾਹਰਲੇ ਦੇਸ਼ਾਂ ਦੀਆਂ ਕੁੜੀਆਂ ਤਾਂ ਹੋਰ ਵੀ ਬਥੇਰਾ ਕੁਝ ਕਰਦੀਆਂ ਵਾ। ਨਾ ਹੁਣ ਤੂੰ ਉਹ ਵੀ ਕੁਝ ਕਰੇਂਗੀ?
ਤੇ ਉਹ ਮੈਂ ਕਿਉਂ ਕਰਨਾ? ਮੈਂ ਤਾਂ ਇਕੱਲੀ ਦਾਰੂ ਪੀਆ ਕਰੂੰਗੀ ਤਾਂ ਕਿ ਮੇਰੀ ਥਕਾਵਟ ਦੂਰ ਹੋ ਜਾਏ।
ਉਹ ਚੱਲ ਹੁਣ ਆਹ ਮਜ਼ਾਕ ਜਿਹਾ ਬੰਦ ਕਰ ਦੇ, ਗਲਾਸ ਇੱਥੇ ਰੱਖ, ਜਾ ਕੇ ਆਪਦੀ ਦਵਾਈ ਦਵੂਈ ਲੈ ਲਾ।
ਲੈ, ਮੈਂ ਕਿਉਂ ਮਜ਼ਾਕ ਕਰਨਾ? ਮੈਨੂੰ ਪਤਾ ਪਹਿਲਾਂ ਪਹਿਲਾਂ ਥੋੜੀ ਜਿਹੀ ਦਿੱਕਤ ਆਉਂਦੀ ਆ, ਫਿਰ ਆਪੇ ਆਦਤ ਪੈ ਜਾਂਦੀ ਆ। ਨਾਲੇ ਤੁਸੀਂ ਵੀ ਇਕੱਲੇ ਹੀ ਪੀਂਦੇ ਹੋ, ਆਪਾਂ ਦੋਨੇ ਇਕੱਠੇ ਪੀ ਲਿਆ ਕਰਾਂਗੇ।
ਉਹ ਮੈਂ ਤਾਂ ਸਾਰਾ ਦਿਨ ਬਾਹਰ ਕੰਮ ਕਰਦਾ ਵਾਂ, ਟੈਨਸ਼ਨਾਂ ਪਤਾ ਕਿੰਨੀਆਂ ਮੇਰੇ ਸਿਰ ਤੇ, ਤਾਂ ਦਾਰੂ ਪੀਨਾ ਵਾਂ ਮੈਂ। ਤੂੰ ਕਿਉਂ ਪੀਨੀ ਆ?
ਤੇ ਮੈਨੂੰ ਥੋੜੀਆਂ ਟੈਨਸ਼ਨਾਂ, ਮੈਂ ਤਾਂ ਆਪ ਆਪਦੀਆਂ ਟੈਨਸ਼ਨਾਂ ਹੁਣ ਦਾਰੂ ਪੀ ਕੇ ਦੂਰ ਕਰਿਆ ਕਰੂੰਗੀ ਤੁਹਾਡੇ ਵਾਂਗੂ।
ਮੇਰਾ ਨਾ ਦਿਮਾਗ ਨਾ ਖਰਾਬ ਕਰ, ਚੁੱਪ ਕਰਕੇ ਗਲਾਸ ਇੱਥੇ ਰੱਖ ਦੇ। ਆ ਦਾਰੂ ਪੀਣ ਨਾਲ 100 ਬਿਮਾਰੀਆਂ ਲੱਗ ਜਾਂਦੀਆਂ।
ਅੱਛਾ, ਫਿਰ ਤਾਂ ਤੁਹਾਨੂੰ ਵੀ ਹੋਣਗੀਆਂ। ਚਲੋ ਕੋਈ ਨਾ, ਜੇ ਮੈਨੂੰ ਹੋ ਗਿਆ, ਦੋਵੇਂ ਇੱਕੋ ਜਿਹੇ ਹੋ ਜਾਵਾਂਗੇ। ਨਾਲੇ ਮੈਂ ਤਾਂ ਉਹੀ ਕਰੂੰਗੀ ਜੋ ਤੁਸੀਂ ਕਰਿਆ ਕਰੋਗੇ।
ਉਹ ਮਰ ਜਾਏਂਗੀ ਦਾਰੂ ਪੀਣ ਨਾਲ।
ਫਿਰ ਤਾਂ ਵਧੀਆ, ਤੁਸੀਂ ਵੀ ਤਾਂ ਦਾਰੂ ਪੀਂਦੇ ਹੋ, ਜੇ ਮੇਰੇ ਤੋਂ ਪਹਿਲਾਂ ਤੁਸੀਂ ਮਰ ਗਏ, ਮੈਂ ਇੱਥੇ ਇਕੱਲੀ ਰਹਿ ਕੇ ਕੀ ਕਰੂੰਗੀ?
ਮੈਂ ਸੁਣਿਆ ਨਾ ਦਾਰੂ ਪੀਣ ਵਾਲੀਆਂ ਜਨਾਨੀਆਂ ਦੇ ਜਵਾਕ ਵੀ ਨਹੀਂ ਹੁੰਦਾ।
ਜਿਹੜੇ ਹਿਸਾਬ ਨਾਲ ਤੁਸੀਂ ਦਾਰੂ ਪੀਂਦੇ ਹੋ, ਜਵਾਕ ਵੈਸੇ ਵੀ ਨਹੀਂ ਹੋਣਾ।
ਤੇਰਾ ਦਿਮਾਗ ਖਰਾਬ ਆ ਯਾਰ, ਮੈਂ ਗੱਲ ਕੀ ਕਰੀ ਜਾਂਦਾ ਵਾਂ, ਗੱਲ ਨੂੰ ਲਈ ਕਿੱਧਰ ਜਾਨੀ ਆ ਤੂੰ?
ਤੇ ਸਹੀ ਕਹਿੰਨੀ ਆ, ਦਾਰੂ ਪੀਣ ਨਾਲ ਬੰਦੇ ਦੇ ਸਰੀਰ 'ਚ 100 ਨੁਕਸ ਪੈ ਜਾਂਦਾ।
ਰੱਬ ਨੇ ਨਾ ਸਾਰਾ ਕੁਝ ਪਹਿਲਾਂ ਹੀ ਲਿਖਿਆ ਹੁੰਦਾ ਵਾ ਕਿ ਕਿਹੜੇ ਬੰਦੇ ਨੇ ਕਦੋਂ ਮਰਨਾ ਵਾ। ਐਵੇਂ ਮੈਨੂੰ ਬਾਹਲੇ ਚੱਕਰਾਂ ਜਿਹਾ 'ਚ ਨਾ ਪਾ।
ਜੇ ਰੱਬ ਨੇ ਪਹਿਲਾਂ ਹੀ ਮੌਤ ਲਿਖੀ ਆ ਤੇ ਤੁਸੀਂ ਦਾਰੂ ਪੀ ਪੀ ਕੇ ਟਾਈਮ ਤੋਂ ਪਹਿਲਾਂ ਹੀ ਕਿਉਂ ਮਰਨਾ ਚਾਹੁੰਦੇ ਹੋ?
ਕਿੰਨਾ ਚਿਰ ਹੋ ਗਿਆ ਮੈਨੂੰ ਦਾਰੂ ਪੀਂਦੇ ਨੂੰ, ਕੀ ਹੋਇਆ ਅੱਜ ਤੱਕ? ਨਾਲੇ ਇੰਨੀ ਕੁ ਦਾਰੂ ਪੀਣ ਨਾਲ ਮੈਂ ਮਰ ਜਾਊਂਗਾ?
ਮਰ ਵੀ ਸਕਦੇ ਹੋ, ਪਰ ਤੁਹਾਨੂੰ ਕੀ ਫਰਕ ਪੈਣਾ? ਤੁਹਾਡੇ ਬਾਅਦ ਰੁਲਣਾ ਤਾਂ ਮੈਂ ਹੀ ਆ।
ਮੇਰੇ ਨਾਲ ਨਾ ਹੋਰ ਨਾ ਬਕਵਾਸ ਕਰੀਂ, ਚੁੱਪ ਕਰਕੇ ਗਲਾਸ ਥੱਲੇ ਰੱਖ ਦੇ।
ਹੁਣ ਤੁਹਾਨੂੰ ਮੇਰੀਆਂ ਗੱਲਾਂ ਬਕਵਾਸ ਲੱਗਦੀਆਂ ਨਾ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਆਹ ਦੇਖੋ ਤੁਹਾਡੇ ਪਰਸੋਂ ਦੇ ਬਲੱਡ ਟੈਸਟ ਦੀ ਰਿਪੋਰਟ। ਜਿਹੜਾ ਤੁਹਾਡਾ ਸਾਹ ਫੁੱਲ ਰਿਹਾ ਨਾ, ਇਹ ਗਰਮੀ ਨਾਲ ਨਹੀਂ, ਦਾਰੂ ਨਾਲ ਆ। ਨਾਲੇ ਤੁਹਾਡਾ ਲੀਵਰ ਫੈਟੀ ਆਇਆ ਏ। ਡਾਕਟਰ ਨੇ ਬਾਹਰ ਦਾ ਖਾਣ ਪੀਣ ਤੋਂ ਤੇ ਦਾਰੂ ਪੀਣ ਤੋਂ ਸਾਫ਼ ਮਨਾ ਕੀਤਾ। ਨਾਲੇ ਡਾਕਟਰ ਨੇ ਇਹ ਵੀ ਕਿਹਾ ਏ, ਜੇ ਤੁਹਾਡੇ ਹਸਬੈਂਡ ਐਵੇਂ ਹੀ ਦਾਰੂ ਪੀਂਦੇ ਰਹੇ ਨਾ, ਉਹਨਾਂ ਦੇ ਲੀਵਰ ਦੇ ਨਾਲ ਨਾਲ ਗੁਰਦਿਆਂ ਤੇ ਵੀ ਅਸਰ ਪਊਗਾ। ਮੋਗੇ ਵਾਲੇ ਚਾਚਾ ਜੀ ਦਾ ਪਤਾ ਨਾ, ਉਹਨਾਂ ਦੇ ਵੀ ਗੁਰਦੇ ਹੀ ਖਰਾਬ ਸੀਗੇ, 3 ਸਾਲ ਡਾਇਲਿਸਿਸ ਹੁੰਦੀ ਰਹੀ ਸੀ, ਫਿਰ ਵੀ ਨਹੀਂ ਬਚੇ ਸੀ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਇਹ ਦਾਰੂ ਦਾ ਅੱਜ ਨਹੀਂ ਤਾਂ ਥੋੜੇ ਸਾਲਾਂ ਨੂੰ ਤੁਹਾਡੇ ਸਰੀਰ ਤੇ ਮਾੜਾ ਅਸਰ ਪੈਣਾ ਹੀ ਪੈਣਾ। ਜੇ ਹਾਲੇ ਵੀ ਤੁਹਾਡੇ ਦਿਮਾਗ 'ਚ ਗੱਲ ਨਹੀਂ ਪਈ ਨਾ, ਤੇ ਖਿੱਚੀ ਚੱਲੋ ਕੰਮ, ਮੈਂ ਵੀ ਤੁਹਾਡੇ ਨਾਲ ਹੀ ਲੱਗ ਜੂੰਗੀ ਤੇ ਦੋਨੇ ਇਕੱਠੇ ਇਸ ਦੁਨੀਆ ਤੋਂ ਤੁਰ ਜਾਂਗੇ।
ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਆ ਥੱਲੇ ਕਮੈਂਟ ਕਰਕੇ ਦੱਸਿਓ ਜਰੂਰ। ਆ ਜਿਹੜੀ ਦਾਰੂ ਆ, ਆਪਾਂ ਨੂੰ ਪਤਾ ਕਿ ਇਹ ਹਰ ਇੱਕ ਘਰ ਦੀ ਕਹਾਣੀ ਆ। ਹਰ ਘਰ ਦੇ ਵਿੱਚ ਇਹ ਦਾਰੂ ਕਰਕੇ ਕੋਈ ਨਾ ਕੋਈ ਕਲੇਸ਼ ਜ਼ਰੂਰ ਪੈਂਦਾ ਵਾ। ਜੇ ਕਲੇਸ਼ ਨਹੀਂ ਤਾਂ ਇਹ ਦਾਰੂ ਕਰਕੇ ਕੋਈ ਨਾ ਕੋਈ ਬਿਮਾਰੀ ਜ਼ਰੂਰ ਘਰ ਦੇ ਵਿੱਚ ਵੜ ਜਾਂਦੀ ਆ। ਤੇ ਇਸ ਕਰਕੇ ਆਪਾਂ ਚਾਹੁੰਦੇ ਆ ਕਿ ਹਰ ਘਰ ਦੇ ਵਿੱਚੋਂ ਜਿਹੜੀ ਆ ਦਾਰੂ ਆ, ਆਪਾਂ ਇਹਨੂੰ ਬਾਹਰ ਕੱਢੀਏ। ਆਪਾਂ ਵੀ ਆਪਣੇ ਘਰ ਦੇ ਵਿੱਚੋਂ ਦਾਰੂ ਨੂੰ ਬਾਹਰ ਕੱਢ ਚੁੱਕੇ ਆ। ਤੇ ਇਹ ਜਿਹੜੀ ਆ, ਇਹ ਕੋਈ ਦਾਰੂ ਨਹੀਂ ਸੀਗੀ, ਇਹ ਸੀਗਾ ਇਹ ਆ ਜਿਹੜਾ ਭਾਰ ਘਟਾਉਣ ਤੋਂ ਹੁੰਦਾ ਐਪਲ ਸਾਈਡਰ ਵਿਨੇਗਰ। ਤੇ ਬਾਕੀ ਬਈ ਜੇ ਵੀਡੀਓ ਚੰਗੀ ਲੱਗੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਟਾਈਮ ਤੁਹਾਨੂੰ ਦੱਸ ਦਿੰਦਾ ਵੀਡੀਓ ਨੂੰ ਬਣਾਉਣ ਲਈ ਕਿੰਨਾ ਲੱਗਾ ਵਾ। ਇਹ ਆਹ ਦੇਖ ਲਓ ਤੁਸੀਂ, 12:30 ਹੋ ਚੁੱਕਿਆ ਰਾਤ ਦੇ ਇਹ ਵੀਡੀਓ ਨੂੰ ਸ਼ੂਟ ਕਰਦੇ ਕਰਦੇ। ਤੇ ਹਲੇ ਵੀਡੀਓ ਨੂੰ ਐਡਿਟ ਕਰੂੰਗਾ, ਸਵੇਰੇ 9-10 ਵਜੇ ਤੁਹਾਨੂੰ ਮੈਂ ਅਪਲੋਡ ਕਰਕੇ ਦਊਂਗਾ, ਫਿਰ ਤੁਸੀਂ ਦੇਖਣੀ ਆ। ਤੇ ਇੰਨੀ ਕੁ ਮਿਹਨਤ ਦੇਖਦੇ ਹੋਏ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇੱਕ ਆਪਣਾ ਪਿਆਰਾ ਜਿਹਾ ਕਮੈਂਟ ਕਰਿਓ ਤੇ ਆਪਣੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਫੇਸਬੁੱਕ ਪੇਜ ਨੂੰ ਲਾਈਕ ਜ਼ਰੂਰ ਕਰ ਲਿਓ। ਧੰਨਵਾਦ।